ਰਾਜਾ ਵੜਿੰਗ ਨੇ ਗਿੱਦੜਬਾਹੇ ਤੋਂ ਪੈਰ ਪਿੱਛੇ ਖਿੱਚ ਲਏ ਨੇ। ਕੀ ਰਾਜਾ ਵੜਿੰਗ ਤੇ ਭਗਵੰਤ ਮਾਨ ਦੀ ਆਪਸ 'ਚ ਸੈਟਿੰਗ ਹੋਈ ਹੈ ਜਾਂ ਫਿਰ ਸੁਖਬੀਰ ਬਾਦਲ ਤੇ ਰਾਜਾ ਵੜਿੰਗ ਦੀ? ਰਾਜਾ ਵੜਿੰਗ ਗਿੱਦੜਬਾਹੇ ਤੋਂ ਭੱਜੂ ਭੱਜੂ ਕਰਨ ਲੱਗੇ ਨੇ। ਆਮ ਆਦਮੀ ਪਾਰਟੀ ਨੇ ਗਿੱਦੜਬਾਹੇ ਨੂੰ ਲੈ ਕੇ ਨਵੀਂ ਤਿਆਰੀ ਖਿੱਚ ਲਈ ਹੈ ਤੇ ਅਕਾਲੀ ਦਲ ਦੇ ਬਾਰੇ ਵੀ ਇਸ ਮਾਮਲੇ 'ਚ ਵੱਡੀ ਖਬਰ ਆ ਰਹੀ ਹੈ। ਗਿੱਦੜਬਾਹਾ ਜ਼ਿਮਨੀ ਚੋਣ ਕਾਫੀ ਉਲਝਣਦਾਰ ਤੇ ਰੋਚਕ ਹੋ ਸਕਦੀ ਹੈ। ਇਹਦੇ ਕਾਰਨ ਜਿਹੜੇ ਆ, ਇਹਦੇ ਲੱਛਣ ਜਿਹੜੇ ਆ, ਉਹ ਪਤਾ ਲੱਗਣ ਲੱਗ ਗਏ ਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਗਿੱਦੜਬਾਹਾ ਵਾਲੀ ਜ਼ਿਮਨੀ ਚੋਣ ਨੂੰ ਲੈ ਕੇ ਸਾਰੀਆਂ ਪਾਰਟੀਆਂ ਭੱਬਾ ਭਾਰ ਨੇ, ਪਰ ਜਿਨ੍ਹਾਂ ਨੇ ਸੀਟ ਛੱਡੀ, ਜਿਹੜੇ ਇੱਥੋਂ ਲਗਾਤਾਰ ਤਿੰਨ ਵਾਰ ਦੇ ਵਿਧਾਇਕ ਨੇ ਤੇ ਮੰਤਰੀ ਬਣੇ ਇਸ ਸੀਟ ਦੇ ਆਸਰੇ, ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਇੱਥੋਂ ਭੱਜੂ ਭੱਜੂ ਕਰ ਰਹੇ ਨੇ। ਉਹ ਚਾਹੁੰਦੇ ਨੇ ਕਿ ਮੈਂ ਗਿੱਦੜਬਾਹਾ ਛੱਡ ਕੇ ਕਿਤੇ ਹੋਰ ਹਲਕੇ 'ਚ ਚਲੇ ਜਾਵਾਂ। ਗਿੱਦੜਬਾਹਾ ਦੇ ਲਈ ਇਹ ਗੱਲ ਪ੍ਰਚਲਿਤ ਹੈ ਕਿ ਰਾਜਾ ਵੜਿੰਗ ਉੱਥੋਂ ਤਿੰਨ ਵਾਰ ਦੇ ਵਿਧਾਇਕ ਨੇ। ਉਸ ਤੋਂ ਪਹਿਲਾਂ ਅਕਾਲੀ ਦਲ ਦੇ ਮਨਪ੍ਰੀਤ ਸਿੰਘ ਬਾਦਲ ਲਗਾਤਾਰ ਵਿਧਾਇਕ ਬਣਦੇ ਰਹੇ। ਚਰਚਾ ਇਹ ਹੈ ਕਿ ਇਸ ਵੇਲੇ ਗਿੱਦੜਬਾਹੇ ਦੇ ਅੰਦਰ ਰਾਜਾ ਵੜਿੰਗ ਜਾਂ ਫਿਰ ਉਹਨਾਂ ਦੀ ਧਰਮ ਪਤਨੀ ਬੀਬਾ ਅਮਰਤਾ ਵੜਿੰਗ ਦੀਆਂ ਸਰਗਰਮੀਆਂ ਨਾ ਮਾਤਰ ਨੇ। ਉਹ ਹਲਕੇ ਚੋਂ ਲਗਭਗ ਗਾਇਬ ਨੇ। ਪਹਿਲੇ ਇੱਕ ਦੋ ਗੇੜੇ ਮਾਰੇ, ਪਰ ਹੁਣ ਉਹ ਲਗਾਤਾਰ ਉੱਥੇ ਦਿਖਾਈ ਨਹੀਂ ਦੇ ਰਹੇ, ਨਿਦਾਰਦ ਨੇ ਪੂਰੀ ਤਰ੍ਹਾਂ ਨਾਲ। ਇਸ ਸਥਿਤੀ ਦੇ ਵਿੱਚ ਇਹ ਸਵਾਲ ਪੈਦਾ ਹੋ ਗਿਆ ਕਿ ਚੋਣ ਹੋਣ 'ਚ ਲਗਭਗ ਮਹੀਨਾ ਸਵਾ ਮਹੀਨਾ ਦਾ ਸਮਾਂ ਬਾਕੀ ਹੈ ਅੱਜ ਦੀ ਡੇਟ 'ਚ। ਹਰਿਆਣੇ ਦੇ ਨਾਲ ਇਹ ਚੋਣ ਹੋਣੀ ਹੈ, ਇਹ ਵੀ ਲਗਭਗ ਹੁਣ ਤੈਅ ਹੋ ਚੁੱਕਿਆ ਹੈ। ਪਰ ਜਿਨ੍ਹਾਂ ਨੂੰ ਸਭ ਤੋਂ ਵੱਧ ਜ਼ੋਰ ਲਾਉਣਾ ਚਾਹੀਦਾ ਸੀ, ਜਿਨ੍ਹਾਂ ਦੀ ਆਪਣੀ ਘਰ ਦੀ ਸੀਟ ਹੈ, ਉਹ ਇੱਥੋਂ ਭੱਜੂ ਭੱਜੂ ਕਰ ਰਹੇ ਨੇ। ਜਾਣਕਾਰ ਦੱਸਦੇ ਹੈ ਕਿ ਰਾਜਾ ਵੜਿੰਗ ਗਿੱਦੜਬਾਹਾ ਛੱਡ ਕੇ ਸ਼੍ਰੀ ਮੁਕਤਸਰ ਸਾਹਿਬ ਜਾਣਾ ਚਾਹੁੰਦੇ ਆ। ਉਹ ਉੱਥੋਂ ਕਾਫੀ ਲੰਬਾ ਜ਼ੋਰ ਲਾ ਰਹੇ ਆ, ਕਈ ਕਾਰਨ ਨੇ ਉਹਦੇ ਪਿੱਛੇ ਉਹ ਦੱਸਦੇ ਆ, ਪਰ ਫਿਲਹਾਲ ਰਾਜਾ ਵੜਿੰਗ ਜਿਹੜੇ ਆ ਉਹ ਜ਼ੋਰ ਲਾ ਰਹੇ ਆ ਕਿ ਉਹਨਾਂ ਨੂੰ ਗਿੱਦੜਬਾਹੇ ਤੋਂ ਮੁਕਤਸਰ ਸ਼ਿਫਟ ਕੀਤਾ ਜਾਵੇ। ਦੂਜੀ ਗੱਲ, ਆਮ ਆਦਮੀ ਪਾਰਟੀ ਨੇ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਵਿਧਾਇਕ ਲਾਡੀ ਢੌਂਸ, ਜੋ ਕਿ ਯੂਥ ਦੇ ਵੀ ਪ੍ਰਧਾਨ ਨੇਗੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਇੱਕ ਡਿਊਟੀ ਲਾ ਰੱਖੀ ਹੈ ਉੱਥੇ ਬਤੌਰ ਇੰਚਾਰਜ ਤੇ ਸਹਿ ਇੰਚਾਰਜ, ਕਿ ਉਹ ਚੀਜ਼ਾਂ ਨੂੰ ਦੇਖਣਗੇ, ਚੋਣ ਦੇਖਣਗੇ, ਤੇ ਉਹਨਾਂ ਨੇ ਕੰਮ ਵੀ ਸ਼ੁਰੂ ਕਰ ਦਿੱਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਥਾਪੀ ਦੇ ਕੇ ਵੀ ਭੇਜ ਦਿੱਤਾ। ਆਮ ਆਦਮੀ ਪਾਰਟੀ ਇੰਨੀ ਕਾਹਲੀ ਕਰ ਰਹੀ ਹੈ ਇਸ ਮਾਮਲੇ ਦੇ ਵਿੱਚ। ਦੂਜਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਅਕਾਲੀ ਦਲ ਦੇ ਵੱਲੋਂ ਲਗਾਤਾਰ ਚਰਚਾ ਸੀ ਕਿ ਸੁਖਬੀਰ ਸਿੰਘ ਬਾਦਲ ਲੜਨਗੇ, ਉਹ ਵੀ ਪਿੱਛੇ ਹਟ ਗਏ। ਸੁਖਬੀਰ ਸਿੰਘ ਬਾਦਲ ਦੇ ਪਿੱਛੇ ਹਟਣ ਦੇ ਨਾਲ ਕਈ ਚੀਜ਼ਾਂ ਕਲੀਅਰ ਹੋ ਗਈਆਂ ਕਿ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਿੰਪੀ ਢਿੱਲੋਂ ਹੋਣਗੇ। ਪਿਛਲੀ ਵਾਰ ਮਸਾਂ ਹਜ਼ਾਰ ਵੋਟ ਦੇ ਫਰਕ ਨਾਲ ਹਾਰੇ, ਬਹੁਤ ਸੋਹਣਾ ਵੋਟਾਂ ਲਈਆਂ ਉਹਨਾਂ ਨੇ, ਬਹੁਤ ਤਕੜੀ ਲੜਾਈ ਦਿੱਤੀ ਰਾਜਾ ਵੜਿੰਗ ਨੂੰ।
ਸਵਾਲ ਇਹ ਪੈਦਾ ਹੁੰਦਾ ਹੈ ਕਿ ਰਾਜਾ ਵੜਿੰਗ ਕਿਉਂ ਜਾ ਰਹੇ ਆ? ਕਈ ਚਰਚਾਵਾਂ ਨੇ ਇੱਥੇ ਜਿਨ੍ਹਾਂ ਨੇ ਜਨਮ ਲੈ ਲਿਆ। ਪਹਿਲੀ ਚਰਚਾ ਇਹ ਹੈ ਕਿ ਮੁੱਖ ਮੰਤਰੀ ਨੇ ਅੱਖ ਮਾਰਤੀ ਬਾਡੀਆਂ ਦਿਖਾ ਕੇ, ਵਾਲੀ ਫਾਈਲ ਦਿਖਾ ਕੇ ਵੀ ਛੱਡੋ ਕੀ ਪਿਆ। ਦੂਜਾ ਇਹ ਵੀ ਹੈ ਕਿ ਸੁਖਬੀਰ ਸਿੰਘ ਬਾਦਲ ਨਾਲ ਕਹਿੰਦੇ ਕਿ ਪੁਰਾਣੀ ਸਾਂਝ ਹੈ ਤੇ ਜਿਹੜਾ ਉਹਨਾਂ ਨੇ ਕੀਤਾ ਸਾਰਾ ਕੁਝ ਇਸ ਮਾਮਲੇ ਦੇ ਵਿੱਚ, ਬਠਿੰਡੇ ਵਾਲਾ ਜਿਹੜਾ ਜੋੜ ਮੇਲ ਦੱਸਿਆ ਜਾਂਦਾ ਹੈ ਕਿ ਉਹਦਾ ਅਸਰ ਵੀ ਨਾ ਹੋਵੇ। ਤੀਜਾ ਇਹ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਖੁਦ ਇੱਥੋਂ ਜਾਣਾ ਚਾਹੁੰਦੇ ਨੇ, ਉਹ ਸ੍ਰੀ ਮੁਕਤਸਰ ਸਾਹਿਬ ਜਾਣਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਜੇ ਐਤਕੀਂ ਜ਼ਿਮਨੀ ਚੋਣ ਇੱਥੇ ਲੜ ਲਈ, ਫਿਰ ਦੋ ਹਜ਼ਾਰ ਸਤਾਈ ਵੀ ਇੱਥੋਂ ਲੜਨੀ ਪੈਣੀ ਹੈ, ਫਿਰ ਮੁਕਤਸਰ ਵਾਲਾ ਖਾਬ ਫਿਰ ਅਧੂਰੇ ਦਾ ਅਧੂਰਾ। ਇਸ ਕਰਕੇ ਉਹ ਮੁਕਤਸਰ ਜਾਣਾ ਚਾਹੁੰਦੇ ਆ। ਮੁਕਤਸਰੋਂ ਰਾਜਾ ਵੜਿੰਗ ਚਾਹੁੰਦੇ ਆ ਕਿ ਗਿੱਦੜਬਾਹੇ ਤੋਂ ਮੁਕਤਸਰ ਸ਼ਿਫਟ ਕਰ ਲਿਆ ਜਾਵੇ। ਦੂਜੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਲਗਾਤਾਰ ਉੱਥੇ ਆਪਣਾ ਹੀ ਜ਼ੋਰ ਨੂੰ ਅਜਮਾਇਸ਼ ਕਰ ਰਹੀ ਹੈ। ਸਵਾਲ ਇੱਥੇ ਵੀ ਪੈਦਾ ਹੋ ਜਾਂਦਾ ਕਿ ਹੁਣ ਉਮੀਦਵਾਰ ਕੌਣ ਹੋਣਗੇ। ਕਾਂਗਰਸ ਦੇ ਵੱਲੋਂ ਰਾਜਾ ਵੜਿੰਗ ਇੱਕ ਨਾਂ ਨੂੰ ਅੱਗੇ ਵਧਾ ਰਹੇ ਨੇ, ਉਹ ਨਾਂ ਆ ਕੋਣੀ ਹੁਣਾਂ ਦਾ। ਕੋਣੀ ਹੁਣਾਂ ਨੂੰ ਰਾਜਾ ਵੜਿੰਗ ਦੇ ਵੱਲੋਂ ਅੱਗੇ ਵਧਾਇਆ ਜਾ ਰਿਹਾ ਹੈ। ਚਰਚਾ ਇਹ ਹੈ ਕਿ ਉਧਰੋਂ ਆਮ ਆਦਮੀ ਪਾਰਟੀ ਡਿੰਪੀ ਢਿੱਲੋਂ ਤੇ ਕੋਣੀ ਦੇ ਉੱਤੇ ਡੋਰੇ ਪਾ ਰਹੀ ਹੈ। ਆਮ ਆਦਮੀ ਪਾਰਟੀ ਕੋਲੇ ਫਿਲਹਾਲ ਉਮੀਦਵਾਰ ਨਹੀਂ ਹੈ, ਇਹ ਗੱਲ ਕਲੀਅਰ ਹੈ। ਇਸ ਮਾਮਲੇ ਦੇ ਵਿੱਚ ਇੱਕ ਸਾਬਕਾ ਪੁਲਿਸ ਅਫਸਰ ਦਾ ਨਾਂ ਵੀ ਜਿਹੜਾ ਆਉਂਦਾ, ਬੀਜੇਪੀ ਵੱਲੋਂ ਵੀ ਇੱਕ ਵੱਡਾ ਨਾਂ ਜਿਹੜਾ ਉਹ ਸਾਹਮਣੇ ਆ ਰਿਹਾ ਹੈ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੇ ਨਾਂ ਦੇ ਨਾਲ। ਗਿੱਦੜਬਾਹੇ ਦੀਆਂ ਸਥਿਤੀਆਂ ਕਾਫੀ ਉਲਝਣ ਵਾਲੀਆਂ ਹੋਣ ਵਾਲੀਆਂ ਨੇ। ਇਹ ਵੀ ਹੋ ਸਕਦਾ ਕਿ ਤੁਹਾਨੂੰ ਜ਼ਿਮਨੀ ਚੋਣ ਤੋਂ ਪਹਿਲਾਂ ਵੱਡੀਆਂ ਦਲ ਬਦਲੀਆਂ ਦੇਖਣ ਨੂੰ ਮਿਲ ਜਾਣ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਉਤਸ਼ਾਹਿਤ ਕਰੇਗੀ। ਦੂਜਾ, ਰਾਜਾ ਵੜਿੰਗ ਇੱਥੋਂ ਚੋਣ ਨਹੀਂ ਲੜਨਗੇ, ਇਹ ਗੱਲ ਵੀ ਆਉਂਦੇ ਦਿਨਾਂ 'ਚ ਸਾਫ਼ ਹੋ ਜਾਣੀ ਹੈ ਕਿ ਉਹ ਇਹਦੇ ਸੰਕੇਤ ਸਾਫ਼ ਮਿਲਣ ਲੱਗੇ। ਬੀਬਾ ਅੰਮ੍ਰਿਤਾ ਵੜਿੰਗ, ਜਿਨ੍ਹਾਂ ਨੂੰ ਸਭ ਤੋਂ ਵੱਡਾ ਦਾਅਵੇਦਾਰ ਮੰਨਿਆ ਜਾਂਦਾ ਸੀ, ਉਹ ਹਲਕੇ 'ਚ ਵਿਚਰ ਨਹੀਂ ਰਹੇ, ਉਹ ਹਲਕੇ 'ਚ ਵਿਖਾਈ ਨਹੀਂ ਦੇ ਰਹੇ। ਪਹਿਲਾਂ ਉਹਨਾਂ ਨੇ ਸ਼ੁਰੂਆਤ 'ਚ ਦੋ ਤਿੰਨ ਗੇੜੇ ਮਾਰੇ, ਉਸ ਤੋਂ ਬਾਅਦ ਉਹ ਵਿਖਾਈ ਨਹੀਂ ਦਿੱਤੇ। ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਦਿੱਲੀਓਂ ਸਿੱਧੀ ਸ਼ਤਾਬਦੀ ਫੜਦੇ ਆ ਤੇ ਲੁਧਿਆਣੇ ਉਤਰਦੇ ਆ ਤੇ ਲੁਧਿਆਣੇ ਵਿਚਰ ਵੁਚਰ ਕੇ ਦੁਬਾਰਾ ਦਿੱਲੀ ਚਲੇ ਜਾਂਦੇ ਆ। ਇਹ ਤਾਂ ਹੁਣ ਸਿਸਟਮ ਚੱਲ ਰਿਹਾ ਹੈ। ਇਸ ਕਰਕੇ ਇਸ ਮਾਮਲੇ ਵਿੱਚ ਇਹ ਕਿਹਾ ਜਾ ਸਕਦਾ ਕਿ ਰਾਜਾ ਵੜਿੰਗ ਇੱਥੋਂ ਚੋਣ ਨਹੀਂ ਲੜਨਗੇ ਜਾਂ ਉਹਨਾਂ ਦਾ ਪਰਿਵਾਰ ਇੱਥੋਂ ਚੋਣ ਨਹੀਂ ਲੜੇਗਾ, ਜਿਹਦੇ ਵਿੱਚ ਸਭ ਤੋਂ ਵੱਡੀ ਦਾਅਵੇਦਾਰੀ ਬੀਬਾ ਅੰਮ੍ਰਿਤਾ ਵੜਿੰਗ ਦੀ ਹੈ, ਉਹ ਨਹੀਂ ਚੋਣ ਲੜਨਗੇ। ਕਿਸ ਨੂੰ ਕਾਂਗਰਸ ਚੋਣ ਲੜਾਉਂਦੀ ਹੈ? ਕਾਂਗਰਸ ਇਸ ਮਾਮਲੇ 'ਚ ਕਾਫੀ ਸੁਸਤ ਨਜ਼ਰ ਆਉਂਦੀ ਹੈ। ਇਹ ਇੱਕ ਗੱਲ ਸਾਫ਼ ਹੈ ਕਿ ਕਾਂਗਰਸ ਕਾਫੀ ਸੁਸਤ ਹੈ, ਸ਼ਾਇਦ ਜਾਣਬੁੱਝ ਕੇ ਹੈ ਜਾਂ ਫਿਰ ਕੋਈ ਮਜਬੂਰੀਆਂ ਨੇ, ਇਹ ਤਾਂ ਸਮਾਂ ਦੱਸੇਗਾ। ਪਰ ਇੱਕ ਗੱਲ ਕਲੀਅਰ ਹੁੰਦੀ ਜਾਂਦੀ ਹੈ ਕਿ ਗਿੱਦੜਬਾਹੇ ਦੇ ਅੰਦਰ ਆਮ ਆਦਮੀ ਪਾਰਟੀ ਨੇ ਜੋ ਮੁਹਿੰਮ ਸ਼ੁਰੂ ਕੀਤੀ ਹੈ, ਸ਼ਾਇਦ ਬਾਕੀ ਪਾਰਟੀਆਂ ਉਸ ਸਮੇਂ ਤੱਕ ਉਸ ਤੋਂ ਪਿਛੜ ਜਾਣ ਜੇ ਅੱਜ ਹੀ ਉਹਨਾਂ ਨੇ ਸਰਗਰਮੀ ਸ਼ੁਰੂ ਨਾ ਕੀਤੀ।